ਅੱਜ ਅਸੀਂ ਜਾਮ ਕੀਤਾ ਹੈ। ਕਿਉਂ ਕੀਤਾ? ਕਿ ਜਿਹੜੇ ਤਿੰਨ ਕਾਲੇ ਕਾਨੂੰਨ ਹੈ, ਉਹ ਲਾਗੂ ਕਿਉਂ ਕਰ ਰਹੇ ਹੋ? ਅਸੀਂ ਜਿਹੜੀ ਚੀਜ਼ ਮੰਗਦੇ ਨਹੀਂ, ਉਹ ਸਾਨੂੰ ਕਿਉਂ ਦੇ ਰਹੇ ਹੋ? ਜਿਹੜੀ ਚੀਜ਼ ਅਸੀਂ ਮੰਗ ਹੀ ਨਹੀਂ ਰਹੇ, ਉਹ ਸਾਨੂੰ ਕਿਉਂ ਦੇ ਰਹੇ ਹੋ?
ਮੋਦੀ ਸਾਹਿਬ, ਪਹਿਲਾਂ ਤਾਂ ਤੁਸੀਂ ਸਾਡਾ ਪਾਣੀ ਲੁੱਟਿਆ, ਬਿਜਲੀ ਲੁੱਟੀ, ਫਿਰ ਤੁਸੀਂ ਕਸ਼ਮੀਰੀਆਂ ਨੂੰ ਕਰਫਿਊ ਲਗਾ ਕੇ ਅੰਦਰ ਬੰਦ ਕਰੀ ਰੱਖਿਆ, ਫਿਰ ਤੁਸੀਂ ਕਰੋਨਾ ਦੀ ਆੜ ਦੇ ਵਿੱਚ ਬਾਬਰੀ ਮਸਜਿਦ ਢਾਹੀ। ਹੁਣ ਤੁਸੀਂ ਸਾਨੂੰ ਕਿਸਾਨਾਂ ਨੂੰ, ਕਿਸਾਨਾਂ ਦੇ ਹੱਕ ਖੋਹਣ ਦੀ ਗੱਲ ਕੀਤੀ ਆ, ਪਰ ਪੰਜਾਬ ਦਾ ਕਿਸਾਨ ਬੁਜ਼ਦਿਲ ਨਹੀਂ ਹੈਗਾ।
ਅਸੀਂ ਹੁਣ ਗੱਲ ਕਰਦੇ ਹਾਂ ਕਿਸਾਨ ਯੂਨੀਅਨ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜੀ ਨਾਲ, ਜੋ ਕਿ ਜਿਹੜੇ ਤਿੰਨ ਕਾਲੇ ਕਾਨੂੰਨ ਕਿਸਾਨਾਂ ਉੱਪਰ ਥੋਪੇ ਗਏ ਨੇ, ਉਹਨਾਂ ਨੂੰ ਲੈ ਕੇ ਪੂਰਾ ਅੱਜ ਭਾਰਤ ਬੰਦ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਅੱਜ ਅਸੀਂ ਲਵਾਰਸ ਬਣੇ ਬੈਠੇ ਆਂ। ਅੱਜ ਅਸੀਂ ਗੁਲਾਮ ਆਂ। ਅੱਜ ਅਸੀਂ ਜ਼ਬਰ ਸਹਿ ਰਹੇ ਹਾਂ। ਕਦੇ ਸਾਡਾ ਦਰਬਾਰ ਸਾਹਿਬ ਢਾਹ ਦਿੰਦੇ ਆ, ਕਦੇ ਗਲਾਂ 'ਚ ਟਾਇਰ ਪਾ ਦਿੰਦੇ ਆ, ਕਦੇ ਬੀਬੀਆਂ ਦੀ ਬੇਪਤੀ ਕਰ ਦਿੰਦੇ ਆ, ਕਦੇ ਪੰਜਾਬੀ ਬੋਲਦੇ ਇਲਾਕੇ ਖੋਹ ਲੈਂਦੇ ਆ, ਕਦੇ ਆਨੰਦ ਮੈਰਿਜ ਐਕਟ ਖੋਹ ਲੈਂਦੇ ਆ, ਕਦੇ ਧੀਆਂ ਭੈਣਾਂ ਦੀਆਂ ਬੇਪਤੀਆਂ ਕਰ ਲੈਂਦੇ ਆ, ਕਦੇ ਮੋਦੀ 60,000 ਕਿਸਾਨਾਂ ਦਾ ਉਜਾੜਾ ਗੁਜਰਾਤ ਦੇ ਵਿੱਚ ਕਰ ਦਿੰਦਾ ਹੈ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕਰ ਦਿੰਦੇ ਆ। 1984 ਦੇ ਵਿੱਚ ਸਾਡਾ ਤੋਸ਼ਾਖਾਨਾ ਖੋਹ ਲਿਆ, ਸਾਡੀਆਂ ਧੀਆਂ ਭੈਣਾਂ ਦੀਆਂ ਬੇਪਤੀਆਂ ਖੋਹ ਲਈਆਂ। ਤੇ ਕੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਾਂ ਖਿੱਚਤੇ, ਸਾਡੇ ਪੰਜਾਬੀ ਬੋਲਦੇ ਇਲਾਕੇ ਖੋਹ ਲਏ, ਸਾਡੇ ਹੈੱਡਵਰਕਸ ਖੋਹ ਲਏ, ਕਦੇ ਸਾਡੇ ਪੱਗ ਲਾਹ ਦਿੰਦੇ ਆ, ਕਦੇ ਮੁਸਲਮਾਨ ਕੌਮ ਤੇ ਕਤਲੇਆਮ ਕਰ ਦਿੰਦੇ ਆ, ਕਦੇ ਸਾਡੇ ਦਲਿਤ ਵੀਰ ਵਿਚਾਰੇ ਆ, ਉਹਨਾਂ ਤੇ ਜ਼ਬਰ ਕਰ ਦਿੰਦੇ ਆ, ਕਦੇ ਰਵਿਦਾਸ ਮਹਾਰਾਜ ਦਾ ਘਰ ਢਾਹ ਦਿੰਦੇ ਆ, ਕਦੇ ਮੁਸਲਮਾਨਾਂ ਦਾ ਗੋਧਰਾ ਕਾਂਡ ਕਰਕੇ ਗਲਾਂ 'ਚ ਟਾਇਰ ਪਾ ਦਿੰਦੇ ਆ, ਕਦੇ ਨਾਕੇ ਲਾ ਦਿੰਦੇ ਆ, ਬੈਰੀਕੇਡ ਲਾ ਦਿੰਦੇ ਆ, ਕੰਟੇਨਰ ਰੱਖ ਕੇ ਸਾਡੇ ਤੇ ਕੁੱਟਦੇ ਆ, ਕਦੇ ਸਾਡੇ ਤੇ ਬੌਛਾੜ ਕਰਦੇ ਆ, ਕਦੇ ਅੱਥਰੂ ਗੈਸ ਸੱਟਦੇ ਆ, ਕਦੇ ਜੇਲ੍ਹਾਂ 'ਚ ਭੇਜਦੇ ਆ, ਕਦੇ ਡੰਡੇ ਮਾਰਦੇ ਆ। ਅੱਜ ਅਸੀਂ ਸਾਰੇ ਬੰਦੇ ਪੂਰਾ ਜਿਹੜਾ ਭਾਰਤ ਬੰਦ ਕੀਤਾ, ਅੱਜ ਅਸੀਂ ਜਾਮ ਕੀਤਾ। ਕਿਉਂ ਕੀਤਾ? ਕਿ ਜਿਹੜੇ ਤਿੰਨ ਕਾਲੇ ਕਾਨੂੰਨ ਹੈ, ਉਹ ਲਾਗੂ ਕਿਉਂ ਕਰ ਰਹੇ ਹੋ? ਅਸੀਂ ਜਿਹੜੀ ਚੀਜ਼ ਮੰਗਦੇ ਨਹੀਂ, ਉਹ ਸਾਨੂੰ ਕਿਉਂ ਦੇ ਰਹੇ ਹੋ? ਜਿਹੜੀ ਚੀਜ਼ ਅਸੀਂ ਮੰਗ ਹੀ ਨਹੀਂ ਰਹੇ, ਉਹ ਸਾਨੂੰ ਕਿਉਂ ਦੇ ਰਹੇ ਹੋ? ਅਸੀਂ ਚਾਹੁੰਦੇ ਹਾਂ ਕਿ ਡਾਕਟਰ ਸਵਾਮੀਨਾਥਨ ਕਮਿਸ਼ਨ ਕਰੋ। ਮੋਦੀ ਸਾਹਿਬ ਤੋਂ ਇਹ ਬਤਾਓ, ਜਿਹੜੀ ਜਿਹੜੀ ਚੀਜ਼ ਮੰਗ ਰਹੇ ਆ, ਤੁਸੀਂ ਕਿਉਂ ਦੇ ਰਹੇ ਹੋ ਸਾਨੂੰ? ਇਹਦਾ ਕਾਰਨ ਕੀ ਹੈ? ਕੀ ਕਾਰਨ ਹੈ ਸਾਨੂੰ ਦੇ ਰਹੇ ਹੋ? ਅਸੀਂ ਨਹੀਂ ਮੰਗ ਰਹੇ। ਇਹ ਸਾਰੀਆਂ ਗੱਲਾਂ ਕੀ ਕਰ ਰਹੇ ਹੋ? ਉਹ ਤੁਹਾਡੀ ਤਰ੍ਹਾਂ ਕੀ ਕਰ ਰਹੇ ਹੋ? ਸਾਨੂੰ ਦੇ ਨਹੀਂ ਰਹੇ।
ਇਸ ਕਰਕੇ ਸਾਨੂੰ ਦੇ ਕਿਉਂ ਨਹੀਂ ਰਹੇ ਗੇ? ਕਾਰਨ ਕੀ ਹੈ? ਉਹ ਜਿੰਨਾ ਚਿਰ ਤੁਸੀਂ ਸਾਨੂੰ ਦੇ ਨਹੀਂ ਰਹੇ, ਉਹ ਸਵਾਮੀਨਾਥਨ ਕਮਿਸ਼ਨ ਸਾਨੂੰ ਦਿਓ, ਲਾਗੂ ਕਰੋ। ਉਹ ਅਸੀਂ ਮਰੇ ਪਏ ਆ। ਉਹ ਸਾਡੀਆਂ ਭੈਣਾਂ ਵੀ ਸੜਕਾਂ ਤੇ ਆ, ਉਹ ਸਾਡੇ ਭਰਾ ਵੀ ਸੜਕਾਂ ਤੇ ਆ, ਉਹ ਸਾਡੀ ਧੀਆਂ ਵੀ ਸੜਕਾਂ ਤੇ ਆ। ਓਏ, ਉਹ ਸਾਡੇ ਪੱਲੇ ਨਿਗਾਹ ਕਰ ਗਿਆ।
ਹੁਣ ਅਸੀਂ ਗੱਲ ਕਰਦੇ ਹਾਂ, ਹੁਣ ਅਸੀਂ ਬੀਬੀ ਸੁਖਜੀਤ ਕੌਰ ਜੋ ਆਪਣਾ ਸਮਾਂ ਦੇ ਰਹੇ ਨੇ, ਉਹਨਾਂ ਨੂੰ ਵੀ ਅਸੀਂ ਵਿਚਾਰ ਸੁਣਦੇ ਹਾਂ।
ਬੀਬੀ ਸੁਖਜੀਤ ਕੌਰ ਜੀ ਬਰਨਾਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੋਦੀ ਸਾਹਿਬ ਨੂੰ ਕਹਿਣਾ ਚਾਹੁੰਦੀ ਹਾਂ ਕਿ ਮੋਦੀ ਸਾਹਿਬ, ਪਹਿਲਾਂ ਤਾਂ ਤੁਸੀਂ ਸਾਡਾ ਪਾਣੀ ਲੁੱਟਿਆ, ਬਿਜਲੀ ਲੁੱਟੀ, ਫਿਰ ਤੁਸੀਂ ਕਸ਼ਮੀਰੀਆਂ ਨੂੰ ਕਰਫਿਊ ਲਗਾ ਕੇ ਅੰਦਰ ਬੰਦ ਕਰੀ ਰੱਖਿਆ, ਫਿਰ ਤੁਸੀਂ ਕਰੋਨਾ ਦੀ ਆੜ ਦੇ ਵਿੱਚ ਬਾਬਰੀ ਮਸਜਿਦ ਢਾਹੀ। ਹੁਣ ਤੁਸੀਂ ਸਾਨੂੰ ਕਿਸਾਨਾਂ ਨੂੰ, ਕਿਸਾਨਾਂ ਦੇ ਹੱਕ ਖੋਹਣ ਦੀ ਗੱਲ ਕੀਤੀ ਆ, ਪਰ ਪੰਜਾਬ ਦਾ ਕਿਸਾਨ ਬੁਜ਼ਦਿਲ ਨਹੀਂ ਹੈਗਾ। ਪੰਜਾਬ ਦਾ ਕਿਸਾਨ ਪੰਜਾਬ ਸ਼ੇਰਾਂ ਦੀ ਕੌਮ ਹੈ। ਸਾਡੇ ਸਿਰ ਤੇ ਸਾਡੇ ਸ਼ਹੀਦਾਂ ਦਾ, ਬਾਬੇ ਦੀਪ ਸਿੰਘ ਦਾ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਦਾ ਹੱਥ ਹੈ। ਅਸੀਂ ਸ਼ਹੀਦਾਂ ਦੀ ਕੌਮ ਹੈ, ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ। ਅਸੀਂ ਆਪਣੇ ਹੱਕ ਹੁਣ ਨਹੀਂ ਛੱਡਾਂਗੇ, ਆਪਣੇ ਹੱਕ ਅਸੀਂ ਲੈ ਕੇ ਹੀ ਛੱਡਾਂਗੇ।
ਜਿਹੜੀਆਂ ਬੀਬੀਆਂ ਅੱਜ ਘਰਾਂ ਦੇ ਵਿੱਚ ਨੇ ਤੇ ਉਹਨਾਂ ਬਾਰੇ ਕੀ ਕਹੋਗੇ? ਉਹਨਾਂ ਨੂੰ ਵੀ ਇੱਥੇ ਆਉਣਾ ਚਾਹੀਦਾ?
ਹਾਂਜੀ, ਮੈਂ ਸਾਰੀਆਂ ਬੀਬੀਆਂ ਨੂੰ ਬੇਨਤੀ ਕਰਦੀ ਹਾਂ ਕਿ ਵੱਧ ਤੋਂ ਵੱਧ ਆਪਾਂ ਇਹਨਾਂ ਧਰਨਿਆਂ ਦੇ ਵਿੱਚ ਪਹੁੰਚੀਏ, ਤਾਂ ਕਿ ਜਿਹੜੇ ਕਿਸਾਨ ਹੈ, ਮਜ਼ਦੂਰ ਹੈ, ਦੁਕਾਨਦਾਰ ਹੈ, ਸਭ ਦੀ ਹੀ ਗੱਲ ਹੈ, ਸਭ ਦੇ ਹੀ ਹੱਕ ਖੋਹੇ ਜਾ ਰਹੇ ਨੇ। ਜੇ ਅਸੀਂ ਇੱਕ ਹੋ